ਅੱਜ ਸਮੁੱਚੇ ਦੁਨੀਆ ਵਿੱਚ ਵਸ ਰਹੇ ਮਸੀਹ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਅੱਜ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਅਸੀਂ ਮਨਾਉਣ ਜਾ ਰਹੇ ਹਾਂ। ਔਰ ਮੈਂ ਖਾਸ ਕਰਕੇ ਧੰਨਵਾਦੀ ਹਾਂ ਫਾਦਰ ਜੌਨ ਜੀ ਦਾ, ਜਿਹੜੇ ਗੁਰਦਾਸਪੁਰ ਪੈਰਿਸ ਪ੍ਰੀਸਟ ਨੇ। ਉਹਨਾਂ ਨੇ ਉਹਨਾਂ ਦੇ ਉਪਰਾਲਾ ਅੱਜ ਕਾਫੀ ਲੰਬੇ ਸਮੇਂ ਬਾਅਦ ਇਹ ਸ਼ੋਭਾ ਯਾਤਰਾ ਜਿਹੜੀ ਆ ਕੱਢੀ ਗਈ ਆ, ਔਰ ਸਾਰੀਆਂ ਮਿਸ਼ਨਾਂ ਪਹਿਲੇ ਵੀ ਇੱਕ ਜੁੱਟ ਹੋ ਕੇ ਏਕਤਾ ਦਾ ਸਬੂਤ ਦਿੰਦੀਆਂ ਸੀ, ਲੇਕਿਨ ਫਾਦਰ ਜੀ ਨੂੰ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਇੱਕ ਵਾਰੀ ਫੇਰ ਸਾਰੀਆਂ ਮਿਸ਼ਨਾਂ ਨੂੰ ਇੱਕ ਮੰਚ ਤੇ ਇਕੱਠਿਆਂ ਕਰਕੇ ਇਹ ਸ਼ੋਭਾ ਯਾਤਰਾ ਸਾਂਝੇ ਤੌਰ ਤੇ ਕੱਢੀ ਆ। ਲੇਕਿਨ ਜਿੱਥੇ ਸਾਡਾ ਖੁਸ਼ੀ ਦਾ ਦਿਨ ਵਾ, ਸਾਡੇ ਵਾਲੇ ਖੁਸ਼ੀਆਂ ਦਾ ਦਿਹਾੜਾ ਵਾ, ਉੱਥੇ ਮੈਨੂੰ ਬੜੇ ਦੁੱਖ ਦੇ ਨਾਲ ਵੀ ਇਹ ਕਹਿਣਾ ਪੈ ਪੈ ਰਿਹਾ ਵਾ ਕਿ ਅੱਜ ਇੰਨੀ ਭਾਰੀ ਜਨ ਸੰਖਿਆ ਦੇ ਵਿੱਚ ਮਸੀਹ ਭਾਈਚਾਰਾ ਇਸ ਜਗ੍ਹਾ ਤੇ ਪਹੁੰਚਿਆ ਇਸ ਤਿਉਹਾਰ ਨੂੰ ਮਨਾਉਣ ਵਾਸਤੇ, ਲੇਕਿਨ ਕੋਈ ਵੀ ਸਾਡੇ ਹਲਕੇ ਨਾਲ ਸੰਬੰਧਿਤ ਕੋਈ ਵੀ ਰਾਜਨੀਤਿਕ ਲੀਡਰ ਜਿਹੜਾ ਵਾ ਉਹ ਵਧਾਈ ਦੇਣ ਵਾਸਤੇ ਇਸ ਜਗ੍ਹਾ ਤੇ ਨਹੀਂ ਪਹੁੰਚਿਆ, ਕਿਉਂਕਿ ਗੁਰਦਾਸਪੁਰ ਦੀ ਇੱਕ ਵਾਰਡ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਉਹ ਵਾਰਡ ਦੇ ਵਿੱਚ ਹੀ ਇੰਨੇ ਵਿਅਸਤ ਨੇ ਕਿ ਉਹਨਾਂ ਨੂੰ ਮਸੀਹ ਭਾਈਚਾਰੇ ਦੀ ਕੋਈ ਯਾਦ ਨਹੀਂ ਆਈ ਔਰ ਨਾ ਮਸੀਹ ਭਾਈਚਾਰੇ ਨੂੰ ਵਧਾਈ ਦੇਣ ਆਏ ਨੇ। ਬਹੁਤ ਹੀ ਅਫਸੋਸਜਨਕ ਔਰ ਦੁਖਦਾਈ ਗੱਲ ਆ।
ਪੰਜਾਬ ਸਰਕਾਰ ਨੇ ਸਟੇਟ ਪੱਧਰੀ ਮਨਾਇਆ, ਕਵਰੀ ਨਹੀਂ ਮਨਾਇਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਨਾਂ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤੇ ਅਨਾਉਂਸ ਕਰਤਾ ਸੀ ਵੀ ਅਸੀਂ ਪੰਜਾਬ ਪੱਧਰੀ ਜਿਹੜਾ ਵੱਡਾ ਦਿਨ ਵਾ ਉਹ ਗੁਰਦਾਸਪੁਰ ਵਿੱਚ ਮਨਾਵਾਂਗੇ, ਲੇਕਿਨ ਮੇਰੇ ਖਿਆਲ ਨਾਲ ਉਹ ਖਾਧੀ ਪੀਤੀ ਵਿੱਚ ਗੱਲ ਕਰ ਗਏ ਸੀ ਤੇ ਹੁਣ ਉਹਨਾਂ ਨੂੰ ਚੇਤਾ ਭੁੱਲ ਗਿਆ ਵਾ ਤੇ ਉਹਨਾਂ ਨੂੰ ਵੱਡਾ ਦਿਨ ਮਨਾਇਆ ਨਹੀਂ ਹੈਗਾ।
ਸਭ ਤੋਂ ਪਹਿਲਾਂ ਸਾਰੇ ਮੀਡੀਆ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ, ਟ੍ਰੈਫਿਕ ਪੁਲਿਸ ਵਾਲਿਆਂ ਦਾ, ਪੂਰੇ ਸ਼ਹਿਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਜ ਜਿਹੜੀ ਸ਼ੋਭ ਯਾਤਰਾ ਦੇ ਵਿੱਚ ਸਾਡਾ ਸਾਥ ਦੇ ਕੇ ਬਹੁਤ ਵੱਡਾ ਇੱਕ ਸਹਿਯੋਗ ਦਿੱਤਾ, ਉਹਦੇ ਵਾਸਤੇ ਸਾਰਿਆਂ ਦਾ ਧੰਨਵਾਦ। ਔਰ ਸਭ ਤੋਂ ਪਹਿਲੇ ਮੈਂ ਇਹ ਨਵੇਂ ਸਾਲ ਦੀਆਂ ਤੇ ਵੱਡੇ ਦਿਨ ਦੀਆਂ ਸਾਰੇ ਮਾਨਵ ਜਾਤੀ ਨੂੰ ਮੁਬਾਰਕਬਾਦ ਦਿੰਦਾ ਔਰ ਪ੍ਰਾਰਥਨਾ ਕਰਦਾ ਕਿ ਪ੍ਰਭੂ ਸਾਰਿਆਂ ਦੀਆਂ ਜ਼ਿੰਦਗੀਆਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਆ ਖੁਸ਼ਹਾਲੀ ਲੈ ਕੇ ਆਵੇ ਔਰ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਦੀ ਉਹਨਾਂ ਨੂੰ ਕਮੀ ਨਾ ਰਵੇ। ਬਾਕੀ ਪ੍ਰਵੇਸ਼ ਤੁੰਗ ਜੀ ਨੇ ਜਿਸ ਤਰ੍ਹਾਂ ਕਿਹਾ ਕਿ ਮੌਜੂਦਾ ਸਰਕਾਰ ਨੇ ਸਟੇਟ ਲੈਵਲ ਦੇ ਉੱਤੇ ਜਿਹੜਾ ਵਾ ਇਹ ਵੱਡਾ ਦਿਨ ਮਨਾਉਣ ਵਾਸਤੇ ਉਹਨਾਂ ਨੇ ਐਲਾਨ ਕੀਤਾ ਸੀ, ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਐਲਾਨ ਕਰਕੇ ਉਸ ਤੋਂ ਬਾਅਦ ਜਿਹੜੀ ਆ ਸਟੇਟ ਸਰਕਾਰ ਸੌਂ ਗਈ ਹੈ। ਚਲੋ ਉਹਨਾਂ ਦੀ ਆਪਣੀ ਮਰਜ਼ੀ ਆ। ਭਾਈਚਾਰੇ ਨੂੰ ਵੀ ਮੈਂ ਬੇਨਤੀ ਕਰਦਾ ਕਿ ਆਪਣੇ ਜਿਹੜੇ ਸਾਡੇ ਜਿੰਨੇ ਵੀ ਰਾਜਨੀਤਿਕ ਲੀਡਰ ਆ, ਭਾਈਚਾਰੇ ਦੇ ਜਿੰਨੇ ਵੀ ਨਿਵਾਸੀ ਆ, ਮੈਂ ਉਹਨਾਂ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਹ ਰਾਜਨੀਤਿਕ ਜਿਹੜੀਆਂ ਪਾਰਟੀਆਂ ਨੇਗੀਆਂ, ਜਿਸ ਤਰੀਕੇ ਨਾਲ ਸਾਡਾ ਲਾਹਾ ਲੈਂਦੀਆਂ ਨੇਗੀਆਂ ਤੇ ਸਾਡੇ ਆਏ ਦਿਨ ਹੀ ਜਿਹੜੇ ਜਿੰਨੇ ਵੀ ਸਾਡੇ ਧਾਰਮਿਕ ਸਮਾ- ਸਮਾਗਮ ਹੁੰਦੇ ਨੇ, ਉਹਨਾਂ ਨੂੰ ਇਗਨੋਰ ਮਾਰਦੀਆਂ ਨੇ, ਉਹਨਾਂ ਦਾ ਧਿਆਨ ਦੇਣਾ ਬਹੁਤ ਲਾਜ਼ਮੀ ਹੈ। ਬਾਕੀ ਜਿੰਨੇ ਵੀ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਫਿਰ ਤੋਂ ਇੱਕ ਵਾਰੀ ਵੱਡੇ ਸ- ਅ, ਵੱਡੇ ਦਿਨ ਤੇ ਨਵੇਂ ਸਾਲ ਦੀਆਂ ਸਾਰੀ ਮਾਨਵ ਜਾਤੀ ਨੂੰ ਔਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਬਹੁਤ ਬਹੁਤ ਧੰਨਵਾਦ ਜੀ।
President ਗੁਰਦਾਸਪੁਰ pastor association. ਅੱਜ ਜੋ ਅਸੀਂ ਸਾਰੇ ਮਸੀਹ ਕਲੀਸਿਆ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਪਾਸਬਾਨ, ਫਾਦਰ ਸਾਹਿਬਾਨ, ਪਾਦਰੀ ਸਾਹਿਬਾਨ ਅੱਜ ਜੋ ਇਕੱਠੇ ਹੋਏ ਨੇ, ਅੱਜ ਅਸੀਂ ਮਿਲ ਕੇ ਸਾਰੀਆਂ ਕਲੀਸਿਆਵਾਂ ਨੇ ਪ੍ਰਭੂ ਯਿਸੂ ਮਸੀਹ ਦੇ ਦਿ- ਦਿਹਾੜੇ ਦੇ ਨਾਲ ਸੰਬੰਧਿਤ ਸ਼ੋਭਾ ਯਾਤਰਾ ਕੱਢੀ ਹੈ, ਜੋ ਪੂਰੇ ਗੁਰਦਾਸਪੁਰ ਦੇ ਵਿੱਚ ਮੁਬਾਰਕਬਾਦੀ ਅਸੀਂ ਦਿੱਤੀ ਹੈ। ਔਰ ਇਹਦਾ ਮੁੱਖ ਉਦੇਸ਼ ਹੈ ਕਿ ਅਸੀਂ ਸਾਰੇ ਮਿਲ ਜੁਲ ਕੇ ਰਹੀਏ, ਕਿਉਂਕਿ ਅੱਜ ਦੇਖਣ ਦੇ ਵਿੱਚ ਆਇਆ ਹੈ ਕਿ ਸਮੂਹ ਭਾਈਚਾਰਿਆਂ ਨੇ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ, ਹਿੱਸਾ ਪਾਇਆ ਮਿਲ ਕੇ, ਚਾਹੇ ਉਹ ਕਿਸੇ ਵੀ ਜਾਤੀ ਧਰਮ ਨੂੰ ਬਿਲੋਂਗ ਕਰਦਾ ਸੀ, ਪਰ ਅੱਜ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਸਭ ਨੇ ਏਕਤਾ ਦਾ ਸਬੂਤ ਦਿੱਤਾ ਹੈ। ਅਸੀਂ ਅ, ਸਮੂਹ ਪਾਸਬਾਨ ਗੁਰਦਾਸਪੁਰ ਦੇ ਸਮੂਹ ਵਾਸੀਆਂ ਨੂੰ ਇਹ ਇਸ ਵੱਡੇ ਦਿਨ ਦੇ ਔਰ ਆ ਰਹੇ ਨਵੇਂ ਸਾਲ ਦੀਆਂ ਢੇਰ ਸਾਰੀਆਂ ਮੁਬਾਰਕਾਂ ਦਿੰਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਸਭ ਤੇ ਆਪਣੀ ਕਿਰਪਾ ਬਣਾ ਕੇ ਰੱਖੇ ਔਰ ਸਭ ਲੋਕ ਮਿਲ ਜੁਲ ਕੇ ਆਪਣਾ ਜੀਵਨ ਬਤੀਤ ਕਰਨ ਔਰ ਪ੍ਰਭੂ ਦੇ ਨਾਮ ਨੂੰ ਮਹਿਮਾ ਦੇਣ। ਉਸ ਤੋਂ ਬਾਅਦ ਅਸੀਂ ਸਾਡੇ ਰਿਸਪੈਕਟਡ ਫਾਦਰ ਜੌਨ ਜੀ ਨੂੰ ਬਹੁਤ ਮੁਬਾਰਕਾਂ ਦਿੰਦੇ ਹਾਂ। ਇਹ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਅੱਜ ਸਮੂਹ ਕਲੀਸਿਆ, ਸਮੂਹ ਪਾਸਬਾਨਾਂ ਨੂੰ ਇੱਕ ਮੰਚ ਦੇ ਉੱਤੇ ਇਕੱਠੇ ਹੋਣ ਦਾ ਮੌਕਾ ਦਿੱਤਾ ਹੈ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਇਸੇ ਤਰ੍ਹਾਂ ਅਸੀਂ ਮਿਲ ਜੁਲ ਕੇ ਅਸੀਂ ਹਰ ਇੱਕ ਜੋ ਮਸੀਹ ਤਿਉਹਾਰ ਹੈ, ਉਸ ਨੂੰ ਸੈਲੀਬ੍ਰੇਟ ਕਰੀਏ ਔਰ ਪ੍ਰਭੂ ਦੇ ਨਾਮ ਨੂੰ ਮਹਿਮਾ ਦਈਏ। Thank you so much.
ਮੈਂ ਰੈਵਰੈਂਡ ਸਰਦੂਲ ਮਸੀਹ ਗੁਰਦਾਸਪੁਰ ਦੇ ਇਲਾਕੇ 'ਚ ਸੇਵਾ ਕਰਦਾ ਹਾਂ ਔਰ ਅੱਜ ਜਦੋਂ ਅਸੀਂ ਸਾਰੇ ਗੁਰਦਾਸਪੁਰ ਦੇ ਵਿੱਚ ਸਾਰੀਆਂ ਮਿਸ਼ਨਾਂ ਨੇ ਮਿਲ ਕੇ ਸ਼ੋਭਾ ਯਾਤਰਾ ਕੀਤੀ ਹੈ, ਇਸ ਵੇਲੇ ਮੈਂ ਸਾਰੇ ਭੈਣ ਭਰਾਵਾਂ ਨੂੰ, ਇਲਾਕੇ ਦੇ ਸਾਰੇ ਲੋਕਾਂ ਨੂੰ ਔਰ ਹਿੰਦੁਸਤਾਨ ਦੇ ਵਾਸੀਆਂ ਨੂੰ ਵੱਡੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ, ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਔਰ ਮੇਰੀ ਪ੍ਰਾਰਥਨਾ ਹੈ ਸਭ ਲੋਕ ਤਰੱਕੀ ਕਰਨ, ਪ੍ਰਭੂ ਵਿੱਚ ਅੱਗੇ ਵਧਦੇ ਜਾਣ ਔਰ ਅਸੀਂ ਸਾਰੇ ਮਿਲ ਕੇ ਸੁਲ੍ਹਾ ਸਫਾਈ, ਪਿਆਰ ਮੁਹੱਬਤ ਨਾਲ ਰਹੀਏ। ਸਾਰਿਆਂ ਨੂੰ ਵੱਡੇ ਦਿਨ ਦੀ ਮੁਬਾਰਕ।
ਲਈ ਵਿਸ਼ੇਸ਼ ਦਿਨ ਹੈ, ਕਿਉਂਕਿ ਅਸੀਂ ਗੁਰਦਾਸਪੁਰ ਦੇ ਵਿੱਚ ਸ- ਸਮੁੱਚੀ ਮਸੀਹ ਕਲੀਸਿਆ, ਮਸੀਹ ਲੋਕ ਇਕੱਠੇ ਹੋ ਕੇ ਖੁਦਾਵੰਦ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਅਤੇ ਇਸ ਖੁਸ਼ੀ ਦੇ ਮੌਕੇ ਤੇ ਸ਼ੋਭਾ ਯਾਤਰਾ ਕੱਢਿਆ ਹੈ। ਅਤੇ ਇਸ ਸ਼ੋਭਾ ਯਾਤਰਾ ਦਾ ਖਾਸ ਮਕਸਦ ਹੈ ਕਿ ਸਭ ਤੋਂ ਪਹਿਲਾਂ ਮਸੀਹ ਦੇ ਵਿੱਚ ਸਾਰੇ ਈਸਾਈ ਇੱਕ ਹੈ, ਕਿਉਂਕਿ ਖੁਦਾਵੰਦ ਯੀਸ਼ੂ ਮਸੀਹ ਦਾ ਪ੍ਰਾਰਥਨਾ ਵੀ ਇਹੋ ਹੀ ਸੀ ਕਿ ਖੁਦਾ ਬਾਪ ਦੇ ਅੱਗੇ ਜਿਸ ਤਰ੍ਹਾਂ ਮੈਂ ਅਤੇ ਬਾਪ ਇੱਕ ਹਾਂ, ਉਸੇ ਤਰ੍ਹਾਂ ਤੁਸੀਂ ਵੀ ਇੱਕ ਹੋ ਜਾਣ।
ਅਤੇ ਅੱਜ ਅਸੀਂ ਇਸ ਭਾਈਚਾਰੇ ਦੇ ਰਾਹੀਂ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਦੇ ਲਈ ਇੱਕ ਬਹੁਤ ਵੱਡਾ ਸੰਦੇਸ਼ ਦਿੱਤਾ ਹੈ ਕਿ ਖੁਦਾ ਬਾਪ ਨੇ, ਪ੍ਰਭੂ ਪਰਮੇਸ਼ਵਰ ਨੇ ਪ੍ਰਭੂ ਯਿਸੂ ਮਸੀਹ ਨੂੰ ਵੀ ਇਸੇ ਮਕਸਦ ਦੇ ਲਈ ਇਸ ਧਰਤੀ ਉੱਤੇ ਭੇਜਿਆ ਹੈ, ਤਾਂ ਕਿ ਖੁਦਾ ਦਾ ਉਸ ਪਿਆਰ ਅਤੇ ਸ਼ਾਂਤੀ ਸ਼ਾਂਤੀ ਦਾ ਸੰਦੇਸ਼ ਸਾਰੇ ਸੰਸਾਰ ਦੇ ਵਿੱਚ ਫੈਲਾ ਫੈਲ- ਫੈਲਾਇਆ ਜਾਵੇ। ਅਤੇ ਇਸੇ ਮਕਸਦ ਦੇ ਲਈ ਅਸੀਂ ਉਸ ਸੰਦੇਸ਼ ਨੂੰ ਲੈ ਕੇ ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਇਸ ਮੌਕੇ ਦੇ ਉੱਤੇ ਸ਼ੋਭਾ ਯਾਤਰਾ ਕੱਢਿਆ। ਅਤੇ ਇਸ ਲਈ ਮੈਂ ਸ- ਸ਼ਹਿਰ ਦੇ ਇੱਕ ਇੱਕ ਜੀ ਨੂੰ, ਇੱਕ ਇੱਕ ਅ, ਇੱਕ ਇੱਕ ਅ, ਵਿਅਕਤੀ ਨੂੰ ਇਸ ਖੁਸ਼ੀ ਦੇ ਮੌਕੇ ਤੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਨਾਲੇ ਕਿ ਪ੍ਰਮਾਤਮਾ ਦੇ ਅੱਗੇ, ਪ੍ਰਭੂ ਦੇ ਅੱਗੇ, ਪ੍ਰਭੂ ਯਿਸੂ ਮਸੀਹ ਦੇ ਇਹ ਦੁਆ ਹੈ ਕਿ ਸ਼ਹਿਰ ਦੇ ਵਿੱਚ ਹਮੇਸ਼ਾ ਅਮਨ ਚੈਨ ਅਤੇ ਸ਼ਾਂਤੀ ਦਾ ਵਾਤਾਵਰਣ ਹੋਵੇ, ਤਾਂ ਕਿ ਸਾਰੀ ਲੋਕ ਜਿੰਨੇ ਵੀ ਇਸ ਗੁਰਦਾਸਪੁਰ ਦੇ ਵਿੱਚ ਜਾਂ ਜਿੰਨੇ ਵੀ ਦੁਨੀਆ ਦੇ ਵਿੱਚ ਲੋਕ ਹੈ, ਸਾਰੇ ਇਸੇ ਤਰ੍ਹਾਂ ਅਮਨ ਚੈਨ ਸ਼ਾਂਤੀ ਦੇ ਵਿੱਚ ਅਤੇ ਭਾਈਚਾਰੇ ਦੇ ਵਿੱਚ ਮਿਲ ਜੁਲ ਕੇ ਰਹੇ ਅਤੇ ਪਰਮਾ- ਪਰਮੇਸ਼ਵਰ ਖੁਦਾਵੰਦ ਯਿਸੂ ਮਸੀਹ ਸਭ ਨੂੰ ਆਸ਼ੀਸ਼ ਅਤੇ ਬਰਕਤ ਦੇਵੇ। ਅਤੇ ਇਸ ਦੇ ਨਾਲ ਇਸ ਵੱਡਾ ਦਿਨ ਜਾਂ ਮੈਰੀ ਕ੍ਰਿਸਮਸ ਅਤੇ ਆਉਣ ਵਾਲੇ ਨਵੇਂ ਸਾਲ, Happy New Year to all of them.